ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਅੱਜ ਅੰਮ੍ਰਿਤਸਰ ਦੇ ਵਿੱਚ ਜੋ ਅੰਮ੍ਰਿਤਸਰ ਦੇ ਵਪਾਰੀ ਨੇ, ਇਹਨਾਂ ਦੇ ਨਾਲ ਮੈਰਾਥਨ ਵਪਾਰ ਨੂੰ ਲੈ ਕੇ ਜਿਹੜੀ ਮੀਟਿੰਗ ਕੀਤੀ ਹੈ, ਸਰਕਾਰ-ਵਪਾਰ ਮਿਲਣੀ, ਇਹਨੂੰ ਅੰਮ੍ਰਿਤਸਰ ਦੇ ਤਾਜ ਹੋਟਲ ਦੇ ਵਿੱਚ ਕੀਤੀ ਗਈ। ਇਸ ਤੋਂ ਪਹਿਲਾਂ ਲੁਧਿਆਣਾ ਦੇ ਵਿੱਚ ਵੀ ਇਹ ਮੀਟਿੰਗ ਜਿਹੜੀ ਸੀ ਇਸੇ ਤਰ੍ਹਾਂ ਹੀ ਕੀਤੀ ਗਈ, ਜਿਸ ਦੇ ਵਿੱਚ
ਅਲਖ ਸਿੱਖਿਆ ਦਾ ਜਗੇ,
ਹਰ ਬੱਚਾ ਸਕੂਲ ਚੱਲੇ। ਹੋਵੇ ਸਵੇਰਾ ਮਿਟੇ ਹਨੇਰਾ, ਇੱਕ ਨਵਾਂ ਅਭਿਆਨ ਹੈ। ਸਕੂਲ ਮੇਰਾ।
ਪੰਜਾਬ ਦੇ ਸਰਕਾਰੀ ਸਕੂਲ ਵਿਸ਼ਵ ਪੱਧਰੀ ਸਹੂਲਤਾਂ ਨਾਲ ਲੈਸ ਹੋ ਰਹੇ ਹਨ। ਤੁਸੀਂ ਵੀ ਆਪਣੇ ਬੱਚੇ ਦਾ ਦਾਖਲਾ ਜ਼ਰੂਰ ਕਰਾਓ। ਬਿਹਤਰ ਅਨੁਭਵ, ਵਿੱਦਿਆ ਮਿਆਰੀ, ਮਾਨ ਪੰਜਾਬ ਦਾ, ਸਕੂਲ ਸਰਕਾਰੀ।
ਵਪਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ। ਤਾਜ ਹੋਟਲ ਦੇ ਵਿੱਚ ਜਸਟ ਹੁਣੇ ਹੀ ਜਿਹੜੀ ਇਹ ਮੀਟਿੰਗ ਹੈ ਸਮਾਪਤ ਹੋਈ ਹੈ, ਜਿਸ ਦੇ ਵਿੱਚ ਹੁਣੇ ਅਸੀਂ ਜੇ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਨੇ ਉਹ ਇੱਥੋਂ ਨਿਕਲ ਕੇ ਜਿਹੜੇ ਨੇ ਉਹ ਗਏ ਨੇ ਤੇ ਇਹ ਤਸਵੀਰਾਂ ਜਿਹੜੀਆਂ ਨੇ ਸਿੱਧੀਆਂ ਅੰਮ੍ਰਿਤਸਰ ਦੀਆਂ ਤਾਜ ਹੋਟਲ ਦੀਆਂ ਨੇ, ਜਿੱਥੇ ਅਸੀਂ ਇਸ ਵਕਤ ਜੇ ਤੁਹਾਨੂੰ ਦੱਸਿਆ ਜਿਹੜੇ ਵਪਾਰੀ ਨੇ ਬਾਹਰ ਨਿਕਲ ਰਹੇ ਨੇ। ਜੇਕਰ ਗੱਲ ਕੀਤੀ ਜਾਵੇ, ਕਿਉਂਕਿ ਤਮਾਮ ਜਿਹੜੇ ਵਪਾਰੀ ਸੀ ਇਹਨਾਂ ਦੇ ਨਾਲ ਮੁੱਖ ਮੰਤਰੀ ਨੇ ਜਿਹੜੀਆਂ ਮੀਟਿੰਗਾਂ ਕੀਤੀਆਂ ਨੇ, ਇਸ ਤੋਂ ਪਹਿਲਾਂ ਵੀ ਮੀਟਿੰਗਾਂ ਹੋਈਆਂ ਸੀ ਤੇ ਚਰਚਾ ਕੀਤੀ ਕਿ ਪੰਜਾਬ ਦੇ ਵਿੱਚ ਵਪਾਰ ਨੂੰ ਕਿਵੇਂ ਪ੍ਰਫੁੱਲਿਤ ਜਿਹੜਾ ਹੈ ਉਹ ਕੀਤਾ ਜਾ ਸਕੇ। ਲੰਬੀਆਂ ਜਿਹੜੀਆਂ ਮੀਟਿੰਗਾਂ, ਇਸ ਤੋਂ ਪਹਿਲਾਂ ਵੀ ਜਿਹੜੀ ਮੀਟਿੰਗ ਸੀ ਇਹ ਹੋਈ ਸੀ ਇਸ ਪਾਸੇ, ਪਰ ਅੱਜ ਇਸ ਪਾਸੇ ਮੀਡੀਆ ਕਰਮੀਆਂ ਦੀ ਜਿਹੜੀ ਐਂਟਰੀ ਸੀ ਇਸ ਨੂੰ ਜ਼ਰੂਰ ਬੈਨ ਕੀਤਾ ਗਿਆ ਸੀ। ਮੀਡੀਆ ਕਰਮੀਆਂ ਦੀ ਜਿਹੜੀ ਐਂਟਰੀ ਸੀ ਇਹ ਮੀਡੀਆ ਨੂੰ ਅਲਾਓ ਨਹੀਂ ਸੀ ਕੀਤਾ ਗਿਆ। ਹਾਲਾਂਕਿ ਅਸੀਂ ਕੋਸ਼ਿਸ਼ ਕੀਤੀ, ਪਰ ਪਹਿਲਾਂ 1 ਵਜੇ ਦਾ ਸਮਾਂ ਸੀ, ਪਰ ਮੁੱਖ ਮੰਤਰੀ ਮਿੱਥੇ ਸਮੇਂ ਤੋਂ ਜੋ ਦਿੱਤਾ ਸੀ ਟਾਈਮ ਉਸ ਵੇਲੇ ਵਪਾਰੀ ਪਹੁੰਚੇ, ਪਰ ਮੁੱਖ ਮੰਤਰੀ ਜਿਹੜੇ ਸੀ ਉਹ ਤਕਰੀਬਨ 3, 3:30, 4 ਵਜੇ ਜਿਹੜੇ ਪਹੁੰਚੇ ਤੇ ਉਸ ਤੋਂ ਬਾਅਦ ਇਹ ਜਿਹੜੀਆਂ ਮੀਟਿੰਗ ਸ਼ੁਰੂ ਹੋਈਆਂ ਤੇ ਵਿੱਚ ਇਸ ਤੋਂ ਬਾਅਦ ਫਿਰ ਮੁੱਖ ਮੰਤਰੀ ਨੇ ਵੀ ਜਿਹੜੇ ਆਪਣੇ ਵਪਾਰ ਜਿਹੜੇ ਵਿਚਾਰ ਜਿਹੜੇ ਸੀ ਰੱਖੇ, ਤਾਂ ਵਪਾਰੀ ਵਰਗ ਦੇ ਨੁਮਾਇੰਦੇ ਵੀ ਜਿਹੜੇ ਨੇ ਉਹ ਵੀ ਉਹਨਾਂ ਨੇ ਵੀ ਆਪਣੇ ਵਿਚਾਰ ਦੱਸੇ ਤੇ ਹੁਣ ਵੀ ਜਿਹੜੇ ਵਪਾਰ ਉਹਨਾਂ ਨੇ ਦੱਸੇ, ਵਿਚਾਰ ਜਿਹੜੇ ਵਪਾਰ ਨੂੰ ਲੈ ਕੇ ਦੱਸੇ ਤੇ ਹੁਣ ਸਰਕਾਰ ਵੱਲੋਂ ਕਿਹਾ ਗਿਆ ਕਿ ਉਹਨਾਂ ਦੇ ਵੱਲੋਂ ਆਪਣੀਆਂ ਜਿਹੜੀਆਂ ਇਸ ਨੂੰ ਲੈ ਕੇ ਜੋ ਸਰਕਾਰ ਦੇ ਪਾਲਿਸੀਆਂ ਜਿਹੜੀਆਂ ਬਣਾਈਆਂ ਗਈਆਂ ਸੀ, ਬਣਾਈਆਂ ਜਾਣੀਆਂ ਨੇ, ਉਹਨਾਂ ਦੇ ਉੱਤੇ ਬਕਾਇਦਾ ਤੌਰ ਦੇ ਉੱਤੇ ਵਿਚਾਰ ਜਿਹੜਾ ਇਹ ਕੀਤਾ ਜਾਏਗਾ। ਤਾਂ ਤਮਾਮ VIP ਤੁਸੀਂ ਦੇਖ ਸਕਦੇ ਹੋ, ਹੁਣ ਮੀਟਿੰਗ ਜਿਹੜੀਆਂ ਸਮਾਪਤ ਹੋਈਆਂ ਨੇ ਤਾਂ ਇਸ ਪਾਸੇ ਤੋਂ ਰਵਾਨਾ ਜਿਹੜੇ ਨੇ ਹੋ ਰਹੇ ਨੇ। ਅਗਲੇ ਦਿਨਾਂ ਦੇ ਵਿੱਚ ਅਜਿਹੀਆਂ ਹੋਰ ਵੀ ਜਿਹੜੇ ਚੇਅਰਮੈਨ ਨੇ ਵੱਖ-ਵੱਖ, ਉਹ ਵੀ ਇੱਥੋਂ ਨਿਕਲ ਰਹੇ ਨੇ। ਵੱਖ-ਵੱਖ ਜਿਹੜੇ ਆਮ ਆਦਮੀ ਪਾਰਟੀ ਦੇ ਕਾਰਕੁਨ ਨੇ ਉਹ ਵੀ ਇੱਥੋਂ ਜਿਹੜੇ ਨੇ ਉਹ ਇਸ ਜਗ੍ਹਾ ਤੋਂ ਨਿਕਲ ਰਹੇ ਨੇ। ਤਸਵੀਰਾਂ ਅੰਮ੍ਰਿਤਸਰ ਦੀਆਂ ਨੇ। ਤਾਂ ਇਸ ਜਗ੍ਹਾ ਦੇ ਉੱਤੇ ਜਿਹੜੀਆਂ ਅੱਜ ਮੀਟਿੰਗਾਂ ਹੋਈਆਂ ਨੇ, ਇਸ ਤੋਂ ਬਾਅਦ ਜਿਹੜਾ 2 ਦਿਨ ਦਾ ਅਰਵਿੰਦ ਕੇਜਰੀਵਾਲ ਉਹਨਾਂ ਦਾ ਦਿੱਲੀ ਦਾ ਦੌਰਾ ਸੀ, ਇਸ ਨੂੰ ਲੈ ਕੇ ਜਿਹੜੀ ਕੱਲ ਜਲੰਧਰ ਦੇ ਵਿੱਚ ਜਿਹੜਾ ਮੁਹੱਲਾ ਕਲੀਨਿਕ ਖੋਲ੍ਹੇ ਗਏ, ਉਸ ਤੋਂ ਬਾਅਦ ਮੀਟਿੰਗ ਕੀਤੀ ਗਈ ਵਪਾਰੀਆਂ ਦੇ ਨਾਲ। ਤਾਂ ਹੁਣ ਅੱਜ ਲੁਧਿਆਣਾ ਦੇ ਵਿੱਚ ਸਮਾਗਮ ਸੀ ਸਕੂਲ ਆਫ ਐਮੀਨੈਂਸ ਨੂੰ ਲੈ ਕੇ, ਤੇ ਇਸ ਤੋਂ ਬਾਅਦ ਜਿਹੜਾ ਅੱਜ ਇੱਥੇ ਅੰਮ੍ਰਿਤਸਰ ਦੇ ਵਿੱਚ ਵਪਾਰੀਆਂ ਨਾਲ ਮੀਟਿੰਗ ਕੀਤੀ ਗਈ। ਤਾਂ ਤਿੰਨੇ ਮਹਾਨਗਰ ਜਿਹੜੇ ਨੇ ਕਵਰ ਕੀਤੇ ਗਏ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਦਿੱਲੀ ਦੇ ਮੁੱਖ ਮੰਤਰੀ ਜਿਹੜੇ ਨੇ ਉਹ ਤੇ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਦੇ ਵਿੱਚ ਵਿਕਾਸ ਕਾਰਜਾਂ ਨੂੰ ਲੈ ਕੇ ਜਾਂ ਅਜਿਹੀਆਂ ਹੋਰ ਮੀਟਿੰਗਾਂ ਕਰ ਸਕਦੇ ਨੇ, ਕਿਉਂਕਿ ਲੋਕ ਸਭਾ ਚੋਣਾਂ ਵੀ ਸਿਰ ਤੇ ਨੇ। ਤਾਂ ਇਸ ਤੋਂ ਬਾਅਦ ਜਿੰਨੇ ਵੀ ਜਿਹੜੀਆਂ ਪਲੈਨਿੰਗ ਨੇ, ਇਸ ਨੂੰ ਜ਼ਰੂਰ ਜਿਹੜਾ ਹੈ ਸਿਰੇ ਚੜਾਇਆ ਜਾਏਗਾ। ਤਾਂ ਇਹ ਅੰਮ੍ਰਿਤਸਰ ਤੋਂ ਅੱਜ ਖਾਸ ਪ੍ਰੋਗਰਾਮ ਜਿਹੜੇ ਨੇ, ਜਿਹੜੇ ਵਿੱਢੇ ਗਏ ਸੀ ਆਮ ਆਦਮੀ ਪਾਰਟੀ ਵੱਲੋਂ, ਤਾਂ ਇਸ ਦੇ ਲਈ ਅੱਜ ਵਿਸ਼ੇਸ਼ ਤੌਰ ਤੇ ਮੁੱਖ ਮੰਤਰੀ ਜਿਹੜੇ ਸੀ ਉਹ ਦਿੱਲੀ ਤੋਂ ਅਰਵਿੰਦ ਕੇਜਰੀਵਾਲ ਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਸੀ। ਤਾਂ ਮੀਟਿੰਗ ਤੋਂ ਬਾਅਦ ਅੰਮ੍ਰਿਤਸਰ ਦੇ ਜਿਹੜੇ ਵਪਾਰੀ ਵਰਗ ਦੇ ਨੁਮਾਇੰਦੇ ਨਿਕਲੇ ਨੇ, ਰਵੀ ਪਾਵਾ ਜੀ ਨਾਲ ਨੇ, ਅੱਗੇ ਵਪਾਰੀ ਨੇ। ਤਾਂ ਪਾਵਾ ਸਾਹਿਬ, ਕੀ ਗੱਲਬਾਤ ਹੋਈ ਹੈ ਅੱਜ ਸੀਐਮ ਸਾਹਿਬ ਦੇ ਨਾਲ?
ਸੀਐਮ ਸਾਹਿਬ ਨੇ ਜਿਹੜੀਆਂ ਵੀ ਅੱਜ ਕੋਈ ਆਪਣਾ ਵਪਾਰੀਆਂ ਦੀਆਂ ਮੰਗਾਂ ਸੀ, ਉਹਨਾਂ ਬਾਰੇ ਪੋਜ਼ਿਟਿਵਲੀ ਬੜਾ ਦੱਸਿਆ ਕਿ ਜਿਹੜੀ ਵੀ ਕੋਈ ਵੀ ਚੀਜ਼ ਦੀ ਪ੍ਰੋਬਲਮ ਹੈ, ਉਹ ਅਸੀਂ ਸੌਰਟ ਆਊਟ ਕਰਾਂਗੇ। ਕੁਝ ਜਿਵੇਂ ਫੋਕਲ ਪੁਆਇੰਟ ਵਾਸਤੇ ਕੁਝ ਉਹਨਾਂ ਨੇ ਦੱਸਿਆ ਸੀ, ਆਪਣੀ ਮੰਗ ਰੱਖੀ ਸੀ ਫੋਕਲ ਪੁਆਇੰਟ ਵਾਲਿਆਂ ਨੇ, ਕੁਝ ਬਲ ਕਲਾਂ ਨਾਗ ਕਲਾਂ ਵਾਲਿਆਂ ਨੇ, ਤੇ ਉਹਨਾਂ ਨੇ ਮੌਕੇ ਦੇ ਉੱਤੇ ਕਿਹਾ ਕਿ ਇਹਨੂੰ ਬੜੀ ਜਲਦੀ ਅਸੀਂ ਕਰਵਾ ਕੇ ਤੇ ਇਹਨੂੰ ਕਲੀਅਰ ਕਰਵਾ ਦਿਆਂਗੇ। ਤੇ ਬਾਕੀ ਕਾਫੀ ਪੋਜ਼ਿਟਿਵ ਜਿਹਾ ਰਿਸਪੌਂਸ ਰਿਹਾ ਸਾਰਾ ਉਹਨਾਂ ਦਾ।
ਸਰ, ਇਸ ਤੋਂ ਪਹਿਲਾਂ ਵੀ ਪਿਛਲੇ ਸਮੇਂ ਵੀ ਮੀਟਿੰਗ ਤੁਹਾਡੇ ਵਪਾਰੀਆਂ ਨਾਲ ਕੀਤੀ ਸੀ, ਉਦੋਂ ਜਿਹੜੀਆਂ ਮੰਗਾਂ ਰੱਖੀਆਂ ਸੀ ਉਹ ਹੁਣ ਪਿਛਲੀ ਮੀਟਿੰਗ 'ਚ ਨਹੀਂ ਬਟ ਇਹ ਜਿਹੜਾ ਤਾਲਮੇਲ ਸੀਗਾ ਕਿਸ ਤਰ੍ਹਾਂ ਦਾ ਰਿਹਾ, ਤੁਹਾਨੂੰ ਲੱਗਦਾ ਕਿ?
ਨਹੀਂ, ਮੈਂ ਪਿਛਲੀ ਆਇਆ, ਇਸ ਲਈ ਕੋਆਰਡੀਨੇਸ਼ਨ ਬੜਾ ਚੰਗਾ ਰਿਹਾ ਜੀ।
ਜੀ।
ਹਾਂਜੀ।
ਕੋਈ ਨੰਬਰ ਵਗੈਰਾ ਵੀ ਦਿੱਤੇ ਸੀਐਮ ਸਾਹਿਬ ਨੇ ਆਪਣੇ ਕਿ ਜੇ ਕੋਈ ਪ੍ਰੋਬਲਮ ਹੈ ਤਾਂ ਸਾਡੇ ਨਾਲ ਸਿੱਧਾ ਸੰਪਰਕ ਕੀਤਾ ਜਾਵੇ?
ਨਹੀਂ, ਉਹਨਾਂ ਨੇ ਕਿਹਾ, ਦੱਸਿਆ ਵੀ ਲੋਕਲ ਐਡਮਿਨਿਸਟ੍ਰੇਸ਼ਨ ਨਾਲ ਸੰਪਰਕ ਕੀਤਾ ਜਾਵੇ ਤੇ ਲੋਕਲ ਐਡਮਿਨਿਸਟ੍ਰੇਸ਼ਨ ਜਿਹੜੀ ਉਹ ਸਾਰੇ ਮਸਲੇ ਹੱਲ ਕਰਵਾਏਗੀ।
ਅਜਿਹੇ ਸਾਰੇ ਐਫਰਟ ਦੇ ਨਾਲ ਵਪਾਰ ਨੂੰ ਕੋਈ ਹੁਲਾਰਾ ਮਿਲਦਾ? ਜਿੱਦਾਂ ਲਾਅ ਐਂਡ ਆਰਡਰ ਨੂੰ ਲੈ ਕੇ ਵਪਾਰੀਆਂ ਨੂੰ ਸਭ ਤੋਂ ਵੱਧ ਲਾਅ ਐਂਡ ਆਰਡਰ ਨੂੰ ਲੈ ਕੇ ਮੁਸ਼ਕਲ ਰਹਿੰਦੀ ਹੈ ਜੀ।
ਉਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ। ਲਾਅ ਐਂਡ ਆਰਡਰ ਬਾਰੇ ਤੇ ਕੋਈ ਗੱਲ ਨਹੀਂ ਹੋਈ, ਕਿਉਂਕਿ ਨਾ ਹੀ ਕਿਸੇ ਨੇ ਕੋਈ ਗੱਲ ਮੁੱਦਾ ਚੁੱਕਿਆ।
ਬਟ ਇਹ ਕਿ ਸਹੀ ਮਾਹੌਲ ਦੇ ਵਿੱਚ ਪੋਜ਼ਿਟਿਵ ਵੇ ਦੇ ਨਾਲ?
ਹਾਂ, ਪੋਜ਼ਿਟਿਵ ਵੇ ਦੇ ਨਾਲ ਗੱਲ ਹੋਈ ਸਾਰੀ, ਜਿਹੜੀ ਕਿ ਪੋਜ਼ਿਟਿਵ ਦੱਸਿਆ ਉਹਨਾਂ ਨੇ ਕਿ ਜਿਹੜੀ ਵੀ ਕੋਈ ਪ੍ਰੋਬਲਮ ਹੋਵੇ ਅਸੀਂ ਉਹਨੂੰ ਸੌਰਟ ਆਊਟ ਕਰਨ ਨੂੰ, ਲੋਕਲ ਐਡਮਿਨਿਸਟ੍ਰੇਸ਼ਨ ਵੀ ਸੌਰਟ ਆਊਟ ਕਰਨ ਨੂੰ ਤਿਆਰ ਹੈ ਤੇ ਜਿਹੜੀਆਂ ਸਾਡੇ ਲੈਵਲ ਤੇ ਨੇ ਉਹ ਅਸੀਂ ਕਰ ਦੇਵਾਂਗੇ।
Thank you sir, thank you. Camera person Mukesh Bawa ਦੇ ਨਾਲ ਗਗਨਦੀਪ ਸ਼ਰਮਾ, Dainik Savera TV, Amritsar.
All World Open Challenge, 17 time gold medalist RK ਤਾਂਤਰਿਕ। ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ ਚ ਸਮਾਧਾਨ। Free, free, free. RK ਤਾਂਤਰਿਕ, ਮੋਬਾਈਲ 95178 55093, 77105 98475, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।